ਕਿ ਮੌਤ ਅਮੀਰ ਗਰੀਬ ਨਾ ਵੇਖਦੀ ਏ, ਵੱਡੇ ਛੋਟਿਆਂ ਵਿੱਚ ਫਰਕ ਨਹੀਂ ਰਹਿਣ ਦਿੰਦੀ। ਕੇਲ ਕਰੇਂਦਿਆਂ ਨੂੰ ਬਾਜ ਬਣ ਝਪਟ ਲੈਂਦੀ। ਹਾਏ ਮਾਂ ਵੀ ਮੁਖੋਂ ਨਹੀਂ ਕਹਿਣ ਦਿੰਦੀ। ਸਭ ਭੰਨ ਦਰਵਾਜ਼ੇ ਹੈ ਆ ਜਾਂਦੀ, ਲੁਕ ਛੁਪ ਕੇ ਕਿਤੇ ਨਹੀਂ ਬਹਿਣ ਦਿੰਦੀ। ਝੱਟ ਸਵਾਸਾਂ ਦੀ ਪੂੰਜੀ ਨਿਬੇੜ ਲਵੇ ਹੋ। ਸਾਹ ਇੱਕ ਵੀ ਵਾਧੂ ਨਹੀਂ ਬੋਪਾਰਾਏ ਲੈਣ ਦਿੰਦੀ।